Welcome ਦੋਸਤੋ, ਮੈਂ ਪ੍ਰਦੀਪ ਆ ਗਿਆ ਇੱਕ ਸੌ ਨੌਂ ਨੰਬਰ ਵੀਡੀਓ ਲੈ ਕੇ। ਦੋਸਤੋ, ਟੂਰਨਾਮੈਂਟ ਸੀ karhali sahib ਦਾ। ਸੱਤ ਅਕਤੂਬਰ ਦੋ ਹਜ਼ਾਰ ਤੇਰਾਂ ਨੂੰ ਇਹ ਟੂਰਨਾਮੈਂਟ ਕਰਵਾਇਆ ਗਿਆ। ਉੱਥੇ ਮੈਚ ਹੋਇਆ fatehgarh channa ਤੇ janetpura ਦੇ ਵਿਚਕਾਰ। fatehgarh channa ਦੇ ਵਿੱਚ seera pitho ਖੇਡ ਰਹੇ ਸੀ ਔਰ janetpura ਦੇ ਵਿੱਚ inda sarpanch nathoheri ਖੇਡ ਰਹੇ ਸੀ। ਦੋਸਤੋ, ਦੋਨੋਂ ਹੀ ਪੰਜਾਬ ਦੀਆਂ ਟੌਪ ਦੀਆਂ ਟੀਮਾਂ ਨੇ ਤੇ ਦਰਸ਼ਕਾਂ ਦਾ ਉਤਸ਼ਾਹ ਵੀ ਦੇਖਣ ਵਾਲਾ ਹੈ। ਤੁਸੀਂ ਮੈਚ ਦੇਖੋ ਤੇ ਜਾਣੋ ਕਿ ਕਿਹੜੀ ਟੀਮ ਮੈਚ ਨੂੰ ਵਿਨ ਕਰਦੀ ਹੈ।
ਤੇ ਨਾਲ ਚੇਅਰਮੈਨ ਸਾਡੇ ਦੀਪਕ ਸ਼ਰਮਾ ਤੇ ਮੀਤ ਚੇਅਰਮੈਨ ਸੰਜੀਵ ਕੁਮਾਰ ਤੇ ਮੀਤ ਖਜ਼ਾਨਾ ਮੰਤਰੀ ਬਾਈ ਤਜਿੰਦਰ ਜਿੰਦਾ, ਪਿਆਰ ਨਾਲ ਕਹਿੰਦੇ ਆ ਪ੍ਰੈਸ ਸਕੱਤਰ ਬੱਬੀ ਨੰਬਰਦਾਰ ਤੇ ਸੈਕਟਰੀ ਗੁਰਤੇਜ ਕੁਮਾਰ, ਇਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਕਹਿੰਦੇ ਪਿੱਥੋਂ ਦਾ ਸ਼ੀਰਾ ਜੱਫਾ ਲਾਊਗਾ ਤਾਂ ਲਾਲੀ ਢਿੱਲੋਂ ਕੁਲਬੁਰਸ਼ਾਂ ਵਾਲਾ ਕਹਿੰਦਾ ਕਿ ਸੰਧੂਆ ਸੌ ਦੇ ਮਾਨ ਕਰੂੰਗਾ। ਨੋਟ ਕਰਿਓ, ਮੇਰੇ ਖੱਬੇ ਪਾਸੇ ਟੀਮ ਜਿਹੜੀ ਜਨੇਤਪੁਰੇ ਦੀ ਹੈ ਤੇ ਸੱਜੇ ਪਾਸੇ ਸੜਕ ਵਾਲੇ ਪਾਸੇ ਟੀਮ ਜਿਹੜੀ fatehgarh channa ਦੀ ਹੈ।
ਹਾਂ ਅਮਨ,
ਲੈ ਵੀ ਗੁਰਤੇਜ, ਹੁਣ ਆਹ ਮੈਚ ਦਾ ਮੈਨੂੰ ਟਾਈਮ ਦੇ ਦਿਓ, ਕਿਉਂਕਿ ਜੱਫੇ ਵੇਖਿਓ ਕਿਵੇਂ ਲਵਾਉਂਗਾ ਤੇ ਰੇਡਾਂ ਵੇਖਿਓ ਕਿਵੇਂ ਪਵਾਉਂਗਾ।
ਠੀਕ ਹੈ ਸੰਧੂ ਸਾਹਿਬ।
ਇਹ inda sarpanch ਹੈ, ਤਿੰਨ ਵਾਰ ਸਰਪੰਚ, ਪਹਿਲਾਂ ਦਾ ਡੈਡੀ ਸਰਪੰਚ ਬਣਿਆ। ਐਤਕੀ ਦਰਸ਼ਕ ਵੀਰਿਓ ਇਹਦੇ ਕਾਗਜ਼ ਭਰੇ ਸਰਪੰਚੀ ਦੇ, ਤਾਂ ਇਹਦੇ ਕਾਗਜ਼ ਕੈਂਸਲ ਹੋ ਗਏ। ਇਹਦੇ ਪਿੱਛੇ ਇਹਦੇ ਵੱਡੇ ਵੀਰ ਦੇ ਕਾਗਜ਼ ਭਰੇ ਹੋਏ ਸਨ, ਉਹ ਸਰਪੰਚ ਬਣਿਆ inda sarpanch. ਉਹ ਧਰਤੀ ਦਾ, ਜਿਹੜੀ ਧਰਤੀ ਦਾ ਗਿੱਲ ਨੱਥੋ ਏੜੀ ਵਾਲਾ ਬੜਾ ਤਕੜਾ ਲਿਖਾਰੀ ਹੈ। ਨੱਥੋ ਏੜੀ ਦੀ ਧਰਤੀ ਦਾ inda sarpanch ਪਿੱਥੋਂ ਵਾਲੇ ਸ਼ੀਰਿਆ ਲੈ ਵੀ ਫੜ ਜੇ। ਇਹ ਅਸੀਂ ਤਾਂ ਤੁਹਾਡੇ ਸਾਹਮਣੇ ਮਲੇਰਕੋਟਲੇ ਏਰੀਏ ਦਾ ਬੱਬਰ ਸ਼ੇਰ ਖੋਲਤਾ। ਇੱਕ ਪਾਸੇ fatehgarh channa ਦਾ ਅਮਰਤ ਮੇਰੇ ਵੀਰਿਓ ਤੇ ਦੂਜੇ ਪਾਸੇ ਨੱਥੋ ਹੇੜੀ ਦਾ ਉਹ inda sarpanch. ਤੀਜੀ ਵਾਰ ਸਰਪੰਚ ਆਈ ਹੈ ਇਸ ਬੱਬਰ ਸ਼ੇਰ ਦੇ ਘਰੇ।
ਸੰਧੂ ਸਾਹਿਬ ਸਿਰਫ ਅੱਧਾ ਮਿੰਟ ਲੈਣਾ ਜੀ। ਅਮਨ ਲੋਪੋ ਕਮੈਂਟਰ ਸਾਡਾ ਵੀਰ, ਉਹ ਵੀ ਆਪਣਾ ਸਨਮਾਨ ਲੈ ਜੇ ਸਟੇਜ ਤੇ। ਅਮਨ ਲੋਪੋ।
ਅਮਨ ਲੋਪੋ ਵਾਲਾ ਸਾਡਾ ਯਾਰਾਂ ਦਾ ਯਾਰ ਹੈ ਮੇਰੇ ਵੀਰੋ, ਮੇਰਾ ਵੀਰ, ਉਹ ਵੀ ਸਨਮਾਨ ਚਿੰਨ੍ਹ ਪ੍ਰਾਪਤ ਕਰੇ ਕਿਉਂਕਿ ਸਾਡੇ ਇਲਾਕੇ ਦੇ ਵਿੱਚ ਪਹੁੰਚਿਆ ਹੋਇਆ ਹੈ। ਸਤਿਕਾਰ ਹੈ ਵੀਰ ਨੂੰ, ਪਿਆਰ ਹੈ। ਕਹਿੰਦੇ ਤੇਰਾਂ ਮੋਟਰਸਾਈਕਲ ਦਰਸ਼ਕ ਵੀਰਿਓ, ਭਾਵੇਂ ਦੇ ਲਾਗੇ ਆਪਾਂ ਕੁਲਵਰਸ਼ਾਂ ਦਾ ਮੋਟਰਸਾਈਕਲ ਦੋ ਜਣਿਆਂ ਸਾਂਝਾ ਹੋਇਆ, ਤਾਂ ਸਾਢੇ ਤੇਰਾਂ ਮੋਟਰਸਾਈਕਲ ਇਸ ਨੌਜਵਾਨ ਨੇ ਜਿੱਤੇ ਨੇ ਪਿਛਲੇ ਪੰਜ ਛੇ ਮਹੀਨਿਆਂ 'ਚ। ਇੱਕ ਪਾਸੇ ਮਾਖੜ ਕਬੱਡੀ ਦਾ ਬਿੰਦੀ ਹੈ ਤੇ ਦੂਜੇ ਪਾਸੇ ਤੱਕਦੇ ਕਿ ਹਰਪਾਲ ਸਿੰਘ pali fatehgarh channa ਦਾ ਸੱਤਰ ਕਿਲੋ ਵਜਨ ਦੇ ਵਿੱਚ ਬਈ ਬੱਬਲ ਕੈਨੇਡਾ ਦੀ ਬਦੌਲਤ ਤੇ ਬਈ ਲੱਭੀ ਨੰਗਲ ਕੈਨੇਡਾ ਦੀ ਬਦੌਲਤ, ਗੁਰਦੀਪ ਨੰਗਲ ਕੈਨੇਡਾ ਦੀ ਬਦੌਲਤ ਇਹ ਨੌਜਵਾਨ ਕੈਨੇਡਾ ਖੇਡਿਆ, ਐਤਕੀ ਇੰਗਲੈਂਡ ਖੇਡਿਆ। ਤੱਕਦੇ ਕਿ ਸੀਰੇ ਪਿੱਥੋਂ ਵਾਲੇ ਤੇ ਲਲਕਰਾ ਕਿ ਪਿੱਥੋਂ ਦਾ ਸ਼ੀਰਾ ਤੇ ਦੂਜੇ ਪਾਸੇ ਮੇਰੇ ਵੀਰੋ ਬਾਖੇੜ ਕਬੱਡੀ ਦੇ ਸੋਖਾ। ਗੱਲ ਕੀ ਹੋਣੀ ਹੈ ਟਾਈਮ ਦੱਸੂਗਾ। ਕਹਿੰਦੇ ਨੇ ਸ਼ੀਰੇ ਨੂੰ ਮੈਂ ਪੁੱਛਿਆ ਕਲਬੁਰਸ਼ਾਂ ਦੀ ਧਰਤੀ ਬਾ ਸ਼ੀਰਿਆ ਕਿੰਨੇ ਮੋਟਰਸਾਈਕਲ ਹੋ ਗਏ? ਕਹਿੰਦਾ ਸੰਧੂਆ ਸਤਾਰਾਂ ਮੋਟਰਸਾਈਕਲ ਜਿੱਤ ਲਏ। ਤਾੜੀ ਮਾਰੋ ਇਸ ਬੱਬਰ ਸ਼ੇਰ ਦੇ ਨਾਂ ਤੇ ਵੀ, ਸਤਾਰਾਂ ਮੋਟਰਸਾਈਕਲ ਇਸ ਨੌਜਵਾਨ ਨੇ। ਪਾਲੀ ਦੇ ਥੋੜੀ ਸੱਟ ਵੱਜੀ ਹੈ ਆ ਮੂਵ ਗਰਾਊਂਡ ਦੇ ਉਹ ਹੈਗੀ ਆ ਗਈ ਜੀ। ਤੱਕਦੇ ਕਿ ਮਾਂ ਖੇਡ ਕਬੱਡੀ ਦੇ ਤੁਹਾਡੇ ਸਾਹਮਣੇ ਉਡੂ ਉਡੂ ਕਰਦੀ ਜਵਾਨੀ fatehgarh channa ਦਾ ਛੋਨੀ ਕਬੱਡੀ ਪਾ ਰਿਹਾ ਹੈ। ਜੇ ਗੱਲ ਕਰਾਂ ਧੂਰੀ ਦੇ ਕਬੱਡੀ ਕੱਪ ਤੇ ਬਈ ਬਬਲੂ ਯੂ ਐਸ ਏ ਵੱਲੋਂ ਇਸ ਬੱਬਰ ਸ਼ੇਰ ਨੂੰ ਬੈਸਟ ਰੇਡਰ ਸੋਨੇ ਦੀ ਮੁੰਦੀ ਦੇ ਸਨਮਾਨ ਦਿੱਤੇ ਗਏ ਜਨਵਰੀ ਦੇ ਮਹੀਨਿਆਂ ਦੇ ਵਿੱਚ। ਚੱਲ ਵੀ ਜਵਾਨਾ ਦੋ ਹਜ਼ਾਰ ਤੇਰਾਂ ਦੇ ਵਿੱਚ ਬੜਾ ਤਕੜਾ ਰੇਡਰ ਹੈ ਵੀ ਬੱਬਰ ਸ਼ੇਰ।
ਸਾਡੇ ਮਲਕੀਤ ਸਰਪੰਚ ਜੀ ਡਕਾਲਾ ਵੱਲੋਂ ਦੋਨੇ ਖੇਡ ਰਹੀਆਂ ਟੀਮਾਂ ਨੂੰ ਸੌ ਸੌ ਰੁਪਈਆ ਇਨਾਮ ਜੀ।
ਆਓ ਮਲਕੀਤ ਸਿੰਘ ਜੀ ਡਕਾਲਾ ਸਰਪੰਚ ਸਾਹਿਬ ਤੇ ਇਧਰੋਂ ਸਾਡਾ ਵੀਰ ਮੇਰੇ ਵੀਰਿਓ ਬਨੂ ਬੁੱਟਰ ਭਲਵਾਨ ਪੂਰਾ ਖੁਸ਼ ਹੈ। ਬੰਟੀ ਬਾਕਸਰ ਤੇ ਰਾਮ ਸਾਡਾ ਬਾਕਸਰ ਬਾਨਾ ਨਿਜ਼ਾਮਣੀ ਵਾਲਾ ਤੱਕਦੇ ਨੇ ਪਿੱਥੋਂ ਦਾ ਸ਼ੀਰਾ ਤੇ ਇੱਕ ਪਾਸੇ inda sarpanch nathoheri ਵਾਲਾ। ਮਾਰ ਦੋ ਤਾੜੀਆਂ, ਮਾਰ ਦੋ ਤਾੜੀਆਂ।
ਅੰਕ ਜਿਹੜਾ ਤੁਹਾਡੇ ਸਾਹਮਣੇ ਮੇਰੇ ਵੀਰੋ, ਬੰਟੀ ਬਾਕਸਰ ਫੂਡ ਸਪਲਾਈ ਦੇ ਵਿੱਚ ਇੰਸਪੈਕਟਰ ਹੈ ਤੇ ਮੰਨਾ ਬਾਕਸਰ ਸਾਡਾ ਨਿਜ਼ਾਮਨੀ ਵਾਲਾ, ਜਿਹੜਾ ਚੀਨ ਚ ਮੇਰੇ ਵੀਰੋ ਪਿਛਲੀ ਵਾਰ ਸਿਲਵਰ ਮੈਡਲ ਲੈ ਕੇ ਆਇਆ ਹੈ ਆ ਮਹੀਨਾ ਪਹਿਲਾਂ। ਰਾਮ ਬਾਕਸਰ, ਅਰਮਾਨ ਚੀਮਾ, ਬਲਿੰਦਰ ਚੀਮਾ, ਸਾਰਿਆਂ ਦਾ ਧੰਨਵਾਦ ਹੈ।
ਸਾਡੇ ਸਤਿਕਾਰਯੋਗ ਬਾਬਾ ਬਲਬੀਰ ਸਿੰਘ ਜੀ ਹੈੱਡ ਗ੍ਰੰਥੀ, ਉਹ ਵੀ ਪਹੁੰਚੇ ਆ, ਜੀ ਆਇਆਂ ਨੂੰ ਜੀ।
ਉਹ ਵੇਖਦੇ ਆ, ਚੱਲ ਵੀ ਜਵਾਨਾ ਪਾ ਕਬੱਡੀ। ਸਾਹਮਣੇ ਤੱਕਦੇ ਆ ਕਿ ਸੋਖੀ ਕਬੱਡੀ ਪਾਉਣ ਦੇ ਲਈ। ਦਰਸ਼ਕ ਵੀਰੋ, ਜੇ ਮੈਚ ਦਾ ਨਜ਼ਾਰਾ ਆਉਂਦਾ ਲਲਕਰਾ ਤੇ ਤਾੜੀ ਮਾਰ ਦਿਓ। ਤੇ ਦੂਜੇ ਪਾਸੇ ਤੱਕ ਰਿਹਾ ਕਿ ਮਾਂ ਖੇਡ ਕਬੱਡੀ ਦੇ ਵਿੱਚ ਇਸ ਵਕਤ ਜਨੇਤਪੁਰੇ ਦਾ ਸਾਰਾ ਟੱਬਰ ਕਿਉਂ ਚਿੰਬੜ ਗਿਆ ਜੋਗੀਆਂ ਦੀ ਕੁੱਤੀ ਵਾਂਗੂ, ਕੱਲੇ ਨੂੰ ਕੱਲਾ ਅੰਕ ਜਿਹੜਾ ਜਨੇਤਪੁਰੇ ਦੀ ਟੀਮ ਦੇ ਕਬਜ਼ੇ ਦੇ ਵਿੱਚ ਹੈ। ਸਾਡੇ ਬੱਲ ਸਾਹਿਬ ਚੇਅਰਮੈਨ ਸਾਹਿਬ ਦੀ ਗੱਡੀ ਰਾਹ ਦੇ ਵਿੱਚ ਖੜੀ ਹੈ ਜੀ, ਉਹਨੂੰ ਸਾਈਡ ਤੇ ਕਰ ਲਿਓ। ਹਰਪਾਲ ਸਿੰਘ pali fatehgarh channa ਦਾ ਤੇਰਾਂ ਮੋਟਰਸਾਈਕਲ ਦੋ ਹਜ਼ਾਰ ਬਾਰਾਂ ਦੇ ਮੇਰੇ ਵੀਰੋ ਨਵੰਬਰ ਦਸੰਬਰ ਤੇ ਦੋ ਹਜ਼ਾਰ ਤੇਰਾਂ ਦੇ ਜਨਵਰੀ ਫਰਵਰੀ 'ਚ ਆਪਣੇ ਪਿਤਾ ਦੇ ਚਰਨਾਂ ਦੇ ਭੇਟ ਕੀਤੇ ਇਸ ਬੱਬਰ ਸ਼ੇਰ ਨੇ। ਤੇਰਾਂ ਮੋਟਰਸਾਈਕਲ ਜਿੱਤੇ ਇਹਨਾਂ ਕਬੱਡੀ ਦੇ ਗਰਾਊਂਡਾਂ ਦੇ ਵਿੱਚੋਂ। ਕਲਬੁਰਸ਼ਾਂ ਦੀ ਧਰਤੀ ਤੇ ਵੀ ਇੱਕੀ ਤਰੀਕ ਨੂੰ ਮੋਟਰਸਾਈਕਲ ਤੇ ਬੁੱਗੇ ਮਨਾਵੇ ਦਾ ਤੇ ਪਾਲੀ ਦਾ ਮੇਰੇ ਵੀਰੋ ਸਾਂਝਾ ਸਾਂਝਾ ਦਾਅਵਾ ਰਿਹਾ। ਪੰਦਰਾਂ ਸਾਲ ਲਗਾਤਾਰ ਸਰਪੰਚੀ ਮੇਰੇ ਵੀਰੋ, ਦਸ ਸਾਲ ਸਰਪੰਚੀ ਕੀਤੀ ਹੈ ਤੇ ਪੰਜ ਸਾਲ ਮੂਹਰੇ ਸਰਪੰਚੀ ਦੇ ਮੌਕੇ ਦਰਸ਼ਕਾਂ ਨੇ ਦਿੱਤੇ ਨੇ, ਇਸ ਪਿੰਡ ਨੇ ਦਿੱਤੇ ਨੇ ਇਸ ਨੌਜਵਾਨ ਨੂੰ ਮੇਰੇ ਵੀਰੋ। ਇਹਦਾ ਸਰਪੰਚ ਹੈ ਸਰਦਾਰ ਸੁਰਜੀਤ ਸਿੰਘ ਜੀ, ਸਰਪੰਚ ਉਹਨਾਂ ਦਾ ਪੁੱਤ ਮੇਰੇ ਵੀਰੋ ਤੁਹਾਡੇ ਸਾਹਮਣੇ ਕਬੱਡੀ ਪਾ ਕੇ ਵਾਪਸ ਵਰਤਾ ਹੈ। ਚੱਲ ਵੀ ਜਵਾਨਾ ਪਾ ਕਬੱਡੀ। ਸੋਨੂ ਹੈ ਅਮਰੂ ਜਨੇਤਪੁਰੇ ਵਾਲਿਆ, ਦਰਸ਼ਕ ਕਹਿੰਦੇ ਕਿ ਇੱਕ ਜੱਫਾ ਲਾ, ਉਹਨਾਂ ਨੇ ਤੈਨੂੰ ਟੈਲੀਵਿਜ਼ਨ ਤੇ ਵੇਖਿਆ, ਉਹਨਾਂ ਨੇ ਅਖਬਾਰਾਂ ਤੇ ਵੇਖਿਆ, ਉਹ ਕਹਿੰਦੇ ਸਾਨੂੰ ਆਹ ਕਚਹਿਰੀ 'ਚ ਜ਼ੋਰ ਵਿਖਾਵੇ। ਆਹ ਵੇਖਦੇ ਇੱਕ ਪਾਸੇ ਮਨੀ ਡੈਣੀ ਦੱਸੂਗਾ ਜੜਵੇ ਵਾਲਾ, ਇੱਕ ਪਾਸੇ ਮੇਰੇ ਵੀਰੋ ਬਿੰਦੀ ਹੈ ਤੇ ਦੂਜੇ ਪਾਸੇ ਸੋਨੀ ਹੈ। ਇਧਰੋਂ ਭੁਪਿੰਦਰ ਡਕਾਲਾ ਚੇਅਰਮੈਨ ਬਲਾਕ ਸੰਮਤੀ ਸਨੌਰ ਦੀ ਬੱਸ ਮੇਰੇ ਵੀਰੋ ਡਕਾਲਾ ਬੱਸ ਸਰਵਿਸ ਜਾਂਦੀ ਹੈ, ਗੁਰਜੀਤ ਧਾਲੀਵਾਲ, ਹਰਜਿੰਦਰ ਧਾਲੀਵਾਲ ਪ੍ਰਧਾਨ ਸਾਹਿਬ ਹੋਰਾਂ ਦੀ। ਉਹ ਇੱਕ ਪਾਸੇ fatehgarh channa ਦਾ ਅਮਰਤ ਮੇਰੇ ਵੀਰੋ, ਜਿਹਨੇ ਅਠਾਰਾਂ ਤਰੀਕ ਨੂੰ ਸੁੱਖੀ ਲੱਖਣ ਕੇ ਵੱਡਿਆਂ ਵਾਲੇ ਦੇ ਪੂਰੇ ਸੈੱਟ ਨੂੰ ਬੁਗਰੇ ਦੀ ਧਰਤੀ ਦੇ ਦੂਜੇ ਰੌਂਡ 'ਚ ਮੇਰੇ ਸਾਹਮਣੇ ਹਰਾਇਆ। ਇਹ ਇਕੱਲੇ ਬੱਬਰ ਸ਼ੇਰ ਨੇ ਪਾਲੀ ਉਧਰ ਦਿੜ ਵਿੱਚ ਖੇਡਿਆ ਸੀਗਾ ਸੋਨੂ ਤੇ ਮੇਰੇ ਵੀਰੋ ਇਹ ਅਮਰਤ ਨੇ, ਅਮਰਤ ਨੇ ਦੋ ਜੱਫੇ ਲਾਏ ਮੇਰੇ ਵੀਰੋ ਸੁੱਖੀ ਲੱਖਣ ਕੇ ਵੱਡਿਆਂ ਵਾਲੇ ਨੂੰ। ਇਹ ਬੱਬਰ ਸ਼ੇਰ ਤੁਹਾਡੇ ਸਾਹਮਣੇ ਜੱਫਾ ਲਾ ਕੇ ਅੰਕ ਆਪਣੀ ਟੀਮ ਦੇ ਕਬਜ਼ੇ ਦੇ ਵਿੱਚ ਕਰਦਾ ਹੋਇਆ।
ਲੈ ਵੀ ਸ਼ਾਰਪੀ ਵੀਰ, ਨਜ਼ਾਰਾ ਆ ਗਿਆ। ਦਸ ਵੀਰੋ ਤਾੜੀ ਮਾਰ ਦੋ ਜ਼ੋਰਦਾਰ ਇੱਕ ਸ਼ਾਰਪੀ ਬਾਈ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦੋ। ਅੱਜ ਵੇਖਦੇ ਆ ਕਿ ਦੂਜੇ ਪਾਸੇ ਹਰਪਾਲ ਸਿੰਘ pali fatehgarh channa ਦਾ, ਇੱਕ ਪਾਸੇ ਜਨੇਤਪੁਰੇ ਦਾ ਅਮਨਾ ਮੇਰੇ ਵੀਰਿਓ, ਅੰਕ ਹਰਪਾਲ ਸਿੰਘ ਪਾਲੀ ਦਾ। ਲੈ ਵੀ ਪਿੱਥੋਂ ਵਾਲੇ ਸ਼ੀਟਿਆ, ਪਹਿਲਾਂ ਤਾਂ ਇੰਦਾ ਪਹਿਲਾਂ ਤਾਂ inda sarpanch ਦੇ ਨੂੰ ਮੋਢਿਆਂ ਤੇ ਚੱਕ ਕੇ ਲੈ ਗਿਆ। ਲੈ ਫਿਰ ਹੁਣ ਜੋ ਲਾ ਦਰਸ਼ਕ ਕਹਿੰਦੇ ਕਿ ਪਿੱਥੋਂ ਵਾਲਾ ਸੀਰਾ ਜੱਫਾ ਲਾਊਗਾ ਤਾਂ ਲੋਟਨੀਆਂ ਖਾ ਖਾ ਤਾੜੀਆਂ ਮਾਰਾਂਗੇ, ਲੋਟਨੀਆਂ ਖਾ ਖਾ ਤਾੜੀਆਂ ਮਾਰਾਂਗੇ। ਇਹ ਦਰਸ਼ਕਾਂ ਦੀ ਮੰਗ ਆ ਪਿੱਥੋਂ ਦੇ ਸ਼ੀਰਿਆ, ਇਹ ਦਰਸ਼ਕਾਂ ਦੀ ਮੰਗ ਹੈ, ਇਹ ਮੇਰੀ ਨਹੀਂ ਮੰਗ। ਇਹ ਕਹਿੰਦੇ ਦਰਸ਼ਕ ਪਿੱਥੋਂ ਦਾ ਸ਼ੀਰਾ ਜੇ ਇੰਦੇ ਸਰਪੰਚ ਨੂੰ ਰੋਕੂਗਾ ਤਾਂ ਬੱਲੇ ਬੱਲੇ ਕਰਵਾਵਾਂਗੇ, ਬੱਲੇ ਬੱਲੇ ਕਰਵਾਵਾਂਗੇ। ਅੰਦੇ ਥੋੜੀ ਦੂਰ ਨੇ, ਪਰ ਆਹ ਜਿਹੜਾ inda sarpanch nathoheri ਵਾਲਾ ਆਪਣੀ ਟੀਮ ਦੇ ਕਬਜ਼ੇ ਦੇ ਵਿੱਚ ਕਰ ਗਿਆ। ਅਮਨ ਕਰਦੇ ਕਮਾਲ ਫਿਰ, ਅਮਨ ਹੱਸਦਾ, ਮੁਸ਼ਕਲੀਆਂ ਹੱਸਦਾ ਅਮਨ। ਲੈ ਵੀ ਅਮਨ, ਮੈਨੂੰ ਪਤਾ ਤੂੰ ਇਹ ਬੱਬਰ ਸ਼ੇਰ ਨੂੰ ਰੋਕ ਸਕਦਾ ਹੈ। ਅਮਰੂ ਜਨੇਤਪੁਰੇ ਵਾਲਿਆ, ਮੈਨੂੰ ਪਤਾ ਕਿ ਜਦੋਂ ਤੁਸੀਂ ਦੋਨੋਂ ਭਾਈ ਕੰਨੀਆਂ ਦੇ ਖੜੇ ਹੁੰਦੇ ਹੋ ਤਾਂ ਕੁਝ ਵੀ ਕਰ ਸਕਦੇ ਹੋ, ਕੁਝ ਵੀ ਕਰ ਸਕਦੇ ਹੋ। ਆਓ ਵੇਖਦੇ ਇੱਕ ਪਾਸੇ ਜਨੇਤਪੁਰੇ ਦਾ ਅਮਰੂ ਮੇਰੇ ਵੀਰੋ ਤੇ ਦੂਜੇ ਪਾਸੇ ਤੱਕਦੇ ਅੱਗੇ ਬਾਖੇੜ kabaddi ਸੋਨੀ ਹੈ, ਅਮਰੂ ਤੇ ਸੋਨੀ, ਅਮਰੂ ਤੇ ਸੋਨੀ ਹੈ। ਦਰਸ਼ਕਾਂ ਦੇ ਵੱਧਦੇ ਹੋਏ ਨਲਕੇ ਅੰਕ ਜਿਹੜਾ ਮੇਰੇ ਵੀਰੋ sony fatehgarh channa ਵਾਲਾ ਆਪਣੀ ਟੀਮ ਦੇ ਕਬਜ਼ੇ ਦੇ ਵਿੱਚ ਕਰ ਗਿਆ ਹੈ। ਤੱਕਦੇ ਅੱਗੇ ਜੱਸੀ ਬਾਖੇੜ kabaddi ਦੇ ਸੁੱਖੀ ਬਾਖੇੜ kabaddi ਦੇ kabaddi ਪਾਉਂਦਾ ਹੋਇਆ ਔਰ ਰੋਮੀ ਨਾਲ ਮੁਕਾਬਲਾ ਹੈ, fatehgarh channa ਦਾ ਰੋਮੀ ਹੈ ਤੇ ਦੂਜੇ ਪਾਸੇ ਅੰਕ ਜਿਹੜਾ ਮੇਰੇ ਵੀਰੋ ਜਨੇਤਪੁਰੇ ਦਾ। ਕਿ ਪੀਂਘ ਰੋਕ ਦੋ ਸਹੇਲੀਓ ਮੇਰੀ, ਨਹੀਂ ਹਰਪਾਲ ਪਾਲੀ ਕੌਡੀ ਪਾਉਣ ਚੱਲਿਆ। ਹਰਪਾਲ pali fatehgarh channa ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਸ਼ਾਰਪੀ ਪ੍ਰਧਾਨ ਵੀ ਸਾਡਾ ਪੱਬਾ ਭਾਰ ਹੋ ਹੋ ਤੱਕਦਾ ਇਸ ਮੁਕਾਬਲੇ ਨੂੰ। ਆਖਰੀ ਅੱਗੇ ਸੰਧੂਆ ਰਿੰਕੂ ਬੀਲੇ ਦਾ ਤੇ ਮੈਂਬਰ ਸਿੱਧਵਾਂ ਦਾ ਵੀ ਧੰਨਵਾਦ ਕਰਦੇ, ਧੰਨਵਾਦ ਕਰਦੇ। ਤੇ ਨਾਲ ਸਾਡੇ ਕਬੱਡੀ ਦੇ ਉਹ ਨਿਧੜਕ ਜਰਨੈਲ ਜਿਨ੍ਹਾਂ ਨੇ ਕਈ ਘਰਾਂ ਦੀਆਂ ਗਰੀਬੀਆਂ ਦੂਰ ਕੀਤੀਆਂ ਮੇਰੇ ਵੀਰਿਓ, ਸੱਤ ਸਮੁੰਦਰੋਂ ਪਾਰ ਸਾਡੇ ਰੰਗਲੇ ਪੰਜਾਬ ਦੇ ਨਾਂ ਖਿਡਾਰੀਆਂ ਨੂੰ ਖਿਡਾਇਆ ਬਾਈ ਕਿਰਨਜੀਤ ਸਿੰਘ ਮਿੰਟੂ ਚੇਅਰਮੈਨ ਪੱਤੋ ਹੀਰਾ ਅਕੈਡਮੀ ਮੋਗਾ, ਬਾਈ ਲੱਭੀ ਨੰਗਲ ਕੈਨੇਡਾ, ਬਾਈ ਮੇਜਰ ਭਲੂਰ, ਬਾਈ ਨਿਸ਼ਾਨ ਭੰਮੀਪੁਰਾ ਕੈਨੇਡਾ, ਬਾਈ ਸਤਨਾਮ ਲੱਖਾ ਕੈਨੇਡਾ, ਬਾਈ ਸ਼ੀਰਾ ਢੀਂਡਸਾ ਨਿਊਜ਼ੀਲੈਂਡ। ਇਹਨਾਂ ਸਾਰੇ ਬੱਬਰ ਸ਼ੇਰਾਂ ਦਾ, ਸਾਡੇ ਉਹਨਾਂ ਕਬੱਡੀ ਪ੍ਰਮੋਟਰਾਂ ਦਾ ਧੰਨਵਾਦ ਕਰਦੇ ਆ ਜੀ, ਇਹਨੂੰ ਆਖਦੇ ਆ। ਲੈ ਵੀ ਪ੍ਰਦੀਪ, ਇਹ ਆ ਤਿੰਨ ਸੌ ਪੈਂਹਠ ਡਾਟ ਕਾਮ ਦਾ ਸਾਡਾ ਉਹ ਅਨਮੋਲ ਹੀਰਾ ਮੇਰੇ ਵੀਰੋ, ਜਿਹੜਾ ਕਬੱਡੀ ਨੂੰ ਪੂਰੀ ਦੁਨੀਆ ਦੇ ਕੋਨੇ-ਕੋਨੇ ਪਹੁੰਚਾ ਰਿਹਾ ਹੈ। ਲੈ ਵੀ ਖਿੱਚ ਕੈਮਰੇ ਨਾਲ ਹਰਪਾਲ ਸਿੰਘ ਪਾਲੀ ਦੀ ਫੋਟੋ ਤੱਕਦੇ ਕਿ ਹਰਪਾਲ ਸਿੰਘ pali fatehgarh channa ਦਾ ਤੁਹਾਡੇ ਸਾਹਮਣੇ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਜਨੇਤਪੁਰੇ ਦੀ ਧਰਤੀ ਦਾ ਅਮਨਾ ਮੇਰੇ ਵੀਰੋ ਤੇ ਦੂਜੇ ਪਾਸੇ ਹਰਪਾਲ ਸਿੰਘ pali fatehgarh channa ਵਾਲਾ ਅੰਕ ਆਪਣੀ ਟੀਮ ਲਈ ਜੋੜ ਗਿਆ ਹੈ। ਦਰਸ਼ਕ ਵੀਰੋ, ਜੇ ਸਵਾਦ ਆਇਆ ਤਾਂ ਇੱਕ ਲਲਕਰਾ ਤੇ ਤਾੜੀ ਮਾਰ ਦੋ। ਬਈ ਵਾਹ, ਬਈ ਵਾਹ। ਇਸ ਮੁਕਾਬਲੇ ਨੰਬਰ ਦੱਸਿਓ। ਸੋ ਗਿਆਰਾਂ ਅੰਕ ਜਿਹੜੇ fatehgarh channa ਦੇ ਹੈ, ਜਨੇਤਪੁਰੇ ਦੇ ਸੱਤ ਅੰਕ ਨੇ ਮੇਰੇ ਵੀਰੋ। fatehgarh channa ਦਾ ਹਰਪਾਲ ਸਿੰਘ ਪਾਲੀ ਆਪਣੀ।
ਦੋਸਤੋ, ਤੁਸੀਂ ਇਹ ਮੈਚ ਵੇਖ ਹੀ ਲਿਆ। ਇਹ ਮੈਚ ਹੈ ਜਿਹੜਾ fatehgarh channa ਨੇ ਜਿੱਤ ਲਿਆ। fatehgarh channa ਦੇ ਰਹੇ ਨੇ ਗਿਆਰਾਂ ਪੁਆਇੰਟ ਔਰ janetpura ਦੇ ਰਹੇ ਨੇ ਸੱਤ ਪੁਆਇੰਟ। Kabaddi ਤਿੰਨ ਸੌ ਪੈਂਹਠ ਡਾਟ ਕਾਮ ਵੱਲੋਂ ਹੋਰ ਵੀ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਵੀਡੀਓ ਅਵੇਲੇਬਲ ਕਰਵਾਈਆਂ ਗਈਆਂ ਨੇ, ਜਿਨ੍ਹਾਂ ਨੂੰ ਤੁਸੀਂ ਇਸ ਚੈਨਲ ਤੇ ਦੇਖ ਸਕਦੇ ਹੋ, ਪਰ ਇਸ ਟਾਈਮ ਅਸੀਂ ਤੁਹਾਡੇ ਲਈ ਆਹ ਵੀਡੀਓ ਸਿਲੈਕਟ ਕੀਤੀ ਹੈ, ਜਿਹਨੂੰ ਤੁਸੀਂ ਹੁਣੇ ਹੀ ਕਲਿੱਕ ਕਰਕੇ ਦੇਖ ਸਕਦੇ ਹੋ। ਨਾਲ ਹੀ ਸਾਡੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਵੀ ਤੁਸੀਂ ਜ਼ਰੂਰ ਕਰਨਾ। ਦੋਸਤੋ, ਤੁਸੀਂ ਸਾਡੇ ਇਸ ਚੈਨਲ ਤੇ ਆਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ।